ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਫਿਰੋਜ਼ਪੁਰ ਸ਼ਹਿਰੀ ਹੈ, ਉੱਥੇ ਅਸੀਂ ਆਏ ਹੋਏ ਹਾਂ। ਇਹ ਏਰੀਆ ਜਿਹੜਾ ਤੁਸੀਂ ਆਹ ਦੇਖੋ, ਇਹ ਨਿਹਾਲਾ ਲਵੇਰਾ ਹੈਗਾ ਪਿੰਡ, ਔਰ ਇਹਦੇ ਵਿੱਚ ਤੁਸੀਂ ਵੇਖੋ, ਸਕੂਲ ਦੇ ਵਿੱਚ ਜਦੋਂ ਆਏ ਹਾਂ ਆਪਾਂ, ਆਹ ਹਾਲਾਤ ਦਿਖਾਓ ਵੀ ਆਹ ਜ਼ਮੀਨ ਸਾਰੀ ਡੁੱਬੀ ਪਈ ਹੈ। ਪਰ ਜਿਹੜੀ ਗੱਲ ਅਸੀਂ ਦਿਖਾਉਣੀ ਚਾਹੁੰਦੇ ਹਾਂ ਤੇ ਜਿਹੜਾ ਕਹਿੰਦੇ ਜੀ ਪੰਜਾਬ ਦੇ ਵਿੱਚ ਬੜੀ ਡਿਵੈਲਪਮੈਂਟ ਹੋ ਗਈ, ਆਹ ਸੜਕ ਇਸ ਨਗਰ ਨੂੰ ਜਾਂਦੀ ਆ। ਤੇ ਆਪਣਾ ਨਗਰ ਕਿਹੜਾ ਜੀ? ਬੱਗੇ ਵਾਲਾ। ਬੱਗੇ ਵਾਲਾ ਨੂੰ ਸੜਕ ਜਾਂਦੀ ਆ, ਪਰ ਇਹ ਕੱਚੀ ਆ ਸਾਰੀ। ਆਹ ਦੇਖੋ, ਆਹ ਬੱਚੇ ਕਿਵੇਂ ਪਾਣੀ ਦੇ ਵਿੱਚੋਂ ਲੰਘ ਕੇ ਜਾ ਰਹੇ ਆ। ਅਸੀਂ ਵੀ ਅੱਜ ਉਸ ਨਗਰ ਨੂੰ ਚੱਲੇ ਆ। ਤੇ ਇਹ ਜਿਹੜੇ ਗੱਲਾਂ ਕਰਦੇ ਨੇ ਸਾਡੇ ਬਹੁਤ ਪੋਲੀਟੀਸ਼ੀਅਨ, ਪਰ ਇਸ ਪਿੰਡ ਨੂੰ ਦੋਨੋਂ ਸਾਈਡਾਂ ਤੋਂ ਕੱਚਾ ਰਸਤਾ ਹੈ, ਪਿਛਲੇ ਪਾਸਿਓਂ ਵੀ ਤੇ ਇੱਧਰਲੀ ਸਾਈਡ ਤੋਂ ਵੀ। ਇਹ ਰਸਤਾ ਜਿਹੜਾ ਪੱਕਾ ਨਹੀਂ ਹੋ ਸਕਿਆ ਹੁਣ ਤੱਕ। ਇਹ ਸਰਕਾਰਾਂ ਦੀ ਕਾਰਗੁਜ਼ਾਰੀ ਮਾੜੀ, ਵੋਟਾਂ ਲੈ ਕੇ ਤੁਰ ਜਾਂਦੇ ਨੇ, ਵੋਟਾਂ ਵੇਲੇ ਇਹਨਾਂ ਨੂੰ ਲੁਭਾਵਣੇ ਵਾਅਦੇ ਕਰ ਜਾਂਦੇ ਨੇ, ਪਰ ਕੋਈ ਇੱਥੇ ਦੀ ਸੜਕ ਨਹੀਂ, ਪੱਕਾ ਰਾਹ ਖੇੜਾ ਨਹੀਂ। ਔਰ ਜਦੋਂ ਪਾਣੀ ਆਇਆ, ਇਹ ਬੇੜੀਆਂ ਦੇ ਨਾਲ ਇਹ ਲੋਕ ਜਿਹੜੇ ਸਾਡੇ ਭਰਾ ਇੱਥੇ ਭੈਣਾਂ ਭਰਾ ਰਹਿ ਰਹੇ ਨੇ, ਉਹ ਬੇੜੀਆਂ ਦੇ ਨਾਲ ਚੱਲ ਕੇ ਇੱਧਰ ਉੱਧਰ ਹੋਏ ਨੇ। ਕੋਈ ਰਾਹ ਖੇੜਾ ਰਿਹਾ ਨਹੀਂ, ਕਿਉਂਕਿ ਰਸਤੇ ਕੱਚੇ ਆ। ਸੋ ਅਸੀਂ ਸਰਕਾਰ ਨੂੰ ਇੱਕ ਦੱਸਣਾ ਚਾਹੁੰਦੇ ਆ ਵੀ ਇਹ ਨਗਰਾਂ ਦੀ ਬਾਂਹ ਫੜੋ, ਇਹਨਾਂ ਦੀਆਂ ਸੜਕਾਂ ਪੱਕੀਆਂ ਕਰੋ। ਘੱਟ ਤੋਂ ਘੱਟ ਇੰਨੀਆਂ ਤਾਂ ਤੁਸੀਂ ਕਰ ਸਕਦੇ ਹੋ। ਰਸਤਾ ਬਾਤਾਂ ਤਾਂ ਤੁਸੀਂ ਕੀ ਉੱਪਰ ਦੀਆਂ ਕਰਨੀਆਂ, ਇਹਨਾਂ ਲੋਕਾਂ ਦਾ ਨੁਕਸਾਨ ਤਾਂ ਕੀ ਸਰਕਾਰ ਨੇ ਭਰਨਾ, ਪਰ ਘੱਟ ਤੋਂ ਘੱਟ ਇਹਨਾਂ ਨੂੰ ਰਾਹੇ ਤਾਂ ਪੱਕੇ ਦੇ ਦਿਓ। ਇਹਨਾਂ ਦੇ ਬੱਚੇ ਸਕੂਲ ਜਾਣ ਲਈ ਪ੍ਰੋਬਲਮ ਤਾਂ ਨਾ ਆਵੇ। ਸੋ ਇਹ ਸਰਕਾਰ ਨੂੰ ਅਪੀਲ ਹੈ ਕਿ ਇਹ ਰਸਤੇ ਪੱਕੇ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।